ਸੰਧੂ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜ਼ਿਲ੍ਹਾ ਫਰੀਦਕੋਟ। ਅੱਜ ਦੀ ਜਿਹੜੀ ਸਾਡੀ 22 ਸਤੰਬਰ ਦੀ ਰੈਲੀ ਹੈ, ਇਹ ਪਿਛਲੇ ਚੱਲ ਰਹੇ ਸੈਸ਼ਨ ਦੇ ਵਿੱਚ ਕੁਝ ਜਿਹੜੇ ਹੈਗੇ ਆ ਐਮਐਲਏ, ਜਿਵੇਂ ਸੰਧਵਾਂ ਸਾਹਿਬ ਔਰ ਬੁੱਧ ਰਾਮ ਜੀ, ਇਹਨਾਂ ਨੇ ਸਾਡੇ ਹੱਕ ਦੇ ਵਿੱਚ ਆਵਾਜ਼ ਉਠਾਈ ਸੀ ਕਿ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਅਸੀਂ ਉਹਨਾਂ ਦੇ ਧੰਨਵਾਦੀ ਵੀ ਹਾਂ ਔਰ ਉਹਦੇ ਜਵਾਬ ਦੇ ਵਿੱਚ ਡਾਕਟਰ ਬਲਬੀਰ ਸਿੰਘ ਸਿੱਧੂ, ਸਿਹਤ ਮੰਤਰੀ ਪੰਜਾਬ, ਉਹਨਾਂ ਨੇ ਬਿਲਕੁਲ ਹੀ ਜਿਹੜੀ ਹੈਗੀ ਆ ਕੋਰੀ ਨਾ ਸੈਸ਼ਨ ਦੇ ਵਿੱਚ ਕਰਤੀ ਵੀ ਅਸੀਂ ਇਹਦਾ ਜਿਹੜਾ ਹੈਗਾ ਮਸਲਾ ਹੱਲ ਨਹੀਂ ਕਰ ਸਕਦੇ। ਸੋ ਇਸੇ ਚੀਜ਼ ਦਾ ਜਵਾਬ ਦੇਣ ਲਈ ਅੱਜ ਜਿਹੜਾ ਸਵਾਲ ਜਵਾਬ ਦੇ ਵਿੱਚ ਇਹ ਕੋਰੀ ਨਾ ਕੀਤੀ ਹੈ ਕਿ ਅਸੀਂ ਇਹਨਾਂ ਦਾ ਮਸਲਾ ਹੱਲ ਨਹੀਂ ਕਰ ਸਕਦੇ, ਜਿਹੜਾ 1.5 ਲੱਖ ਬੰਦਾ ਨਾ ਤਾਂ ਇਹਨਾਂ ਤੋਂ ਕੋਈ ਲੋਨ ਮੰਗਦਾ ਹੈ, ਨਾ ਇਹਨਾਂ ਤੋਂ ਕੋਈ ਅਸੀਂ ਕਿਸੇ ਕਿਸਮ ਦੀ ਨੌਕਰੀ ਮੰਗਦੇ ਹਾਂ, ਅਸੀਂ ਆਪਣੇ ਪਰਿਵਾਰ ਆਪ ਪਾਲ ਰਹੇ ਹਾਂ। ਸੋ ਉਹਨਾਂ ਨੇ ਸਾਡੇ ਮਸਲੇ ਨੂੰ ਬਿਲਕੁਲ ਹੀ ਅਣਗੌਲਿਆਂ ਕਰਕੇ ਉਹਦੀ ਕੋਰੀ ਨਾ ਕੀਤੀ ਹੈ। ਸੋ ਇਸੇ ਚੀਜ਼ ਦਾ ਜਵਾਬ ਦੇਣ ਲਈ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਡਾਕਟਰ ਬਲਬੀਰ ਸਿੰਘ ਸਿੱਧੂ ਦਾ ਪਿੱਟ ਸਿਆਪਾ ਕਰਨ ਲਈ ਉਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾਂ ਅਸੀਂ ਵੱਡੇ ਪ੍ਰੋਗਰਾਮ ਉਲੀਕ ਕੇ ਜਿਹੜੀਆਂ ਆਉਣ ਵਾਲੀਆਂ ਪੰਚਾਇਤੀ ਚੋਣਾਂ ਹੈ, ਮਿਊਨਿਸਪਲ ਚੋਣਾਂ ਹੈ ਜਾਂ ਜਿਮਨੀ ਚੋਣਾਂ ਹੈ, ਇਹਦੇ ਵਿੱਚ ਅਸੀਂ ਇਹਨਾਂ ਦਾ ਪੂਰਾ ਵਿਰੋਧ ਕਰਕੇ ਪਿੰਡ-ਪਿੰਡ ਜਾ ਕੇ ਇਹਨਾਂ ਦਾ ਜਿੱਥੇ ਸਟੇਜ ਲਾਉਣਗੇ ਉੱਥੇ ਨਾਲ ਸਟੇਜ ਸਾਡੀ ਲਾ ਕੇ ਇਹਨਾਂ ਦਾ ਪੁਰਜ਼ੋਰ ਵਿਰੋਧ ਕਰਾਂਗੇ ਤੇ ਇੱਕ ਵੀ ਬੰਦਾ ਜਿਹੜਾ ਹੈਗਾ ਪਿੰਡਾਂ ਦੇ ਵਿੱਚੋਂ ਇਹਨਾਂ ਦਾ ਸਰਪੰਚ ਜਾਂ ਐਮਸੀ ਜਾਂ ਜਿਮਨੀ ਚੋਣਾਂ ਦੇ ਵਿੱਚ ਕਿਸੇ ਨੂੰ ਜਿੱਤਣ ਨਹੀਂ ਦਿਆਂਗੇ, ਕਿਉਂਕਿ ਪਿੰਡਾਂ ਦੇ ਵਿੱਚ ਸਾਡਾ ਜਿਹੜਾ ਹੈਗਾ ਸਾਰੇ ਸਾਥੀਆਂ ਦਾ ਦਬਦਬਾ ਤਕਰੀਬਨ ਇੱਕ ਪੰਚਾਇਤ ਮੈਂਬਰ ਜਾਂ ਸਰਪੰਚ ਦੇ ਬਰਾਬਰ ਹੈ। ਸੋ ਅਸੀਂ ਇਹਨਾਂ ਨੂੰ ਜਿੱਤਣ ਨਹੀਂ ਦਿਆਂਗੇ।
ਪੰਜਾਬ ਵਿਧਾਨ ਸਭਾ ਤੋਂ ਚੋਣਾਂ ਤੋਂ ਪਹਿਲਾਂ ਵੀ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ, ਪਰ ਨਿਭਾਏ ਨਹੀਂ ਗਏ। ਤੁਹਾਡੇ ਨਾਲ ਵੀ ਵਾਅਦਾ ਨਹੀਂ ਨਿਭਾਇਆ ਗਿਆ, ਕੀ ਕਾਰਨ ਹੈ ਇਹਦਾ?
ਦੇਖੋ, ਇਹ ਜਿਹੜੀ ਪੰਜਾਬ ਸਰਕਾਰ ਹੈ ਝੂਠੀ ਸਰਕਾਰ ਆ ਔਰ ਆਈ ਹੀ ਇਸ ਵਾਅਦੇ ਨਾਲ ਸੀ ਵੀ ਅਸੀਂ ਜਿਹੜੇ ਮਸਲੇ ਕਾਂਗਰਸ ਜਾਂ ਅਕਾਲੀ ਦਲ ਨੇ ਜਿਹੜੇ ਹੈਗੇ ਹੱਲ ਨਹੀਂ ਕੀਤੇ ਉਹਨਾਂ ਨੂੰ ਅਸੀਂ ਹੱਲ ਕਰਾਂਗੇ। ਸੋ ਇਸੇ ਵਾਅਦਿਆਂ ਦੀ ਬਦੌਲਤ, ਝੂਠੇ ਵਾਅਦੇ ਜਿਹੜੇ ਕੀਤੇ ਉਹਨਾਂ ਦੀ ਬਦੌਲਤ ਹੀ ਪੰਜਾਬ ਸਰਕਾਰ ਆਈ ਸੀ। ਇਹ ਕਿਸੇ ਵੀ ਕੈਟਾਗਰੀ ਨੂੰ ਇਹਨਾਂ ਨੇ ਸਿਰੇ ਤੱਕ ਨਹੀਂ ਪਹੁੰਚਾਇਆ। ਸੋ ਹੁਣ 2-2.5 ਸਾਲ ਦੇ ਵਿੱਚ ਹੀ ਚਾਹੇ ਉਹ ਅਧਿਆਪਕ ਹੈ, ਚਾਹੇ ਉਹ ਹੋਰ ਸਾਰੇ ਮੁਲਾਜ਼ਮ ਹੈ ਜਾਂ ਸਾਡੇ ਸਾਥੀ ਹੈ ਜਿਨ੍ਹਾਂ ਨੂੰ ਉਮੀਦ ਸੀ ਵੀ ਇਹ ਜਿਹੜਾ ਹੈਗਾ ਮਸਲਾ ਹੱਲ ਕਰਨਗੇ, ਪਰ ਇਹਨਾਂ ਨੇ ਕੋਈ ਕਿਸੇ ਦਾ ਜਿਹੜਾ ਹੈਗਾ ਮਸਲਾ ਹੱਲ ਨਹੀਂ ਕੀਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਇਸ ਚੀਜ਼ ਦਾ ਮਿਲੂਗਾ ਜੀ।
ਠੀਕ ਹੈ ਜੀ। ਇਹਦੀ ਅਗਲੀ ਰੂਪਰੇਖਾ ਕੀ ਹੋਏਗੀ ਜੀ ਇਸ ਤਰ੍ਹਾਂ?
ਇਹ ਜੀ ਜਿਵੇਂ ਤੁਹਾਨੂੰ ਪਤਾ ਕਿ ਪੰਜਾਬ ਸਰਕਾਰ 2022 ਦੇ ਇਲੈਕਸ਼ਨਾਂ ਦੇ ਵਿੱਚ ਸਾਡੇ ਵੀ ਯੂਨੀਅਨ ਦੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਕਿ ਤੇ ਇਹਨਾਂ ਨੂੰ ਸਾਰੇ ਐਮਐਲਏਆਂ ਨੂੰ, ਮੰਤਰੀਆਂ ਨੂੰ ਮੰਗ ਪੱਤਰ ਵੀ ਸਾਡੇ ਵੱਲੋਂ ਦਿੱਤੇ ਗਏ। ਲੇਕਿਨ ਇਸ ਵਾਰ ਜੋ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉਹਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਸਾਨੂੰ ਕੋਰਾ ਜਵਾਬ ਦਿੱਤਾ ਕਿ ਅਸੀਂ ਇਹਨਾਂ ਦਾ ਮਸਲਾ ਆਰਐਮਪੀ ਡਾਕਟਰਾਂ ਦਾ ਮਸਲਾ ਹੱਲ ਨਹੀਂ ਕਰ ਸਕਦੇ। ਸੋ ਅਸੀਂ ਅੱਜ ਉਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ ਚੱਲੇ ਹਾਂ। ਜਿਹੜੀ ਸਾਡੀ ਅਗਲੀ ਰੂਪਰੇਖਾ ਹੈ, ਉਹ ਅੱਜ ਅਸੀਂ ਕੇਰਾਂ ਪ੍ਰੋਟੈਸਟ ਕਰਦੇ ਹਾਂ ਦੀ ਕੋਠੀ ਦੇ ਅੱਗੇ, ਦੇਖਦੇ ਹਾਂ ਜੇ ਮਸਲਾ ਹੱਲ ਕੋਈ ਕਰਦੇ ਆ, ਕੋਈ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਤਾਂ ਵਧੀਆ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੀ ਨਾਸੀ ਧੂੰਆਂ ਕੱਢ ਦਿਆਂਗੇ।
ਠੀਕ ਹੈ। ਅੱਜ ਪਟਿਆਲੇ ਪ੍ਰਦਰਸ਼ਨ ਤੇ ਚੱਲੇ ਹੋ, ਕੀ ਕਾਰਨ ਹੈ ਜੀ ਇਹਦਾ?
ਮੈਂ ਡਾਕਟਰ ਕਸ਼ਮੀਰ ਸਿੰਘ, ਮੀਤ ਪ੍ਰਧਾਨ ਪੰਜਾਬ। ਅਸੀਂ ਅੱਜ ਜੋ ਪਿਛਲੇ ਸੈਸ਼ਨ ਦੇ ਵਿੱਚ ਸਿਹਤ ਮੰਤਰੀ ਬਲਵੀਰ ਸਿੰਘ ਨੇ ਮੈਡੀਕਲ ਪ੍ਰੈਕਟੀਸ਼ਨਰਾਂ ਦੇ ਵਿਰੁੱਧ ਜੋ ਹੈਗਾ ਸਾਡਾ ਫੈਸਲੇ ਹੱਕਾਂ ਦੇ ਮੁਤਾਬਕ ਸਾਡੇ ਉਹ ਵਿਰੁੱਧ ਬੋਲਿਆ ਹੈ। ਇਸ ਵਾਸਤੇ ਅਸੀਂ ਜਿਹੜਾ ਹੈਗਾ ਉਹਦਾ ਅੱਜ ਪਿੱਟ ਸਿਆਪਾ, ਉਹਦੀ ਕੋਠੀ ਦਾ ਘਿਰਾਓ ਕਰਨ ਵਾਸਤੇ ਪਟਿਆਲੇ ਜਾ ਰਹੇ ਹਾਂ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਤੁਹਾਡੇ ਮੇਨ ਤੁਸੀਂ ਲੈ ਕੇ ਚੱਲੇ ਹੋ?
ਸਾਡੀਆਂ ਮੰਗਾਂ, ਅਸੀਂ ਇੱਕ ਸਿਹਤ ਸਹੂਲਤਾਂ ਦੇ ਰਹੇ ਹਾਂ ਜਿਹੜੇ 80% ਲੋਕਾਂ ਨੂੰ। ਸਾਡੀ ਜਿਹੜੀ ਮੇਨ ਮੰਗ ਹੈ ਕਿ ਸਾਨੂੰ ਜਿਹੜਾ ਪਿਛਲੇ ਸਮੇਂ ਤੋਂ ਜਿਹੜੀ ਲਟਕਦੀ ਸਾਡੀ ਮੰਗ ਹੈ ਕਿ ਸਾਨੂੰ ਜਿਹੜੇ ਕੁਛ ਰੈਫਰੈਂਸ ਕੋਰਸ ਕਰਾ ਕੇ ਜਿਹੜਾ ਸਾਨੂੰ ਰਜਿਸਟਰਡ ਕੀਤਾ ਜਾਵੇ ਤੇ ਸਾਨੂੰ ਕੰਮ ਕਰਨ ਦਾ ਅਧਿਕਾਰ ਦਿੱਤਾ ਜਾਵੇ।
ਠੀਕ ਹੈ ਜੀ।
ਸਿਹਤ ਮੰਤਰੀ ਮੁਰਦਾਬਾਦ!
ਨਾਰੇ ਲਾ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜਿੰਦਾਬਾਦ! ਜਿੰਦਾਬਾਦ! ਸਿਹਤ ਮੰਤਰੀ ਮੁਰਦਾਬਾਦ! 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 ਸਿਹਤ ਮੰਤਰੀ ਮੁਰਦਾਬਾਦ! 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 ਸਰਕਾਰ ਮੁਰਦਾਬਾਦ! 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 ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜਿੰਦਾਬਾਦ!